ਸਤਿ ਸ੍ਰੀ ਅਕਾਲ ਜੀ, ਸਾਰੇ ਭੈਣ ਭਰਾਵਾਂ ਦਾ Wahla dairy farm ਤੇ ਸਵਾਗਤ ਹੈ ਜੀ। ਅੱਜ ਤੁਹਾਨੂੰ ਦੋ ਵਿਖਾਉਣ ਲੱਗੇ ਆਂ ਝੋਟੀਆਂ ਤੇ ਇੱਕ ਵੈੜ ਪਿਓਰ ਜਰਸੀ ਤੇ ਦੋ ਤਿੰਨੇ ਸੂਈਆਂ ਸਵਾਈਆਂ ਜੀ ਤੇ ਇੱਕ ਭੋਡੀ ਝੋਟੀ ਆ ਤੇ ਇੱਕ ਝੋਟੀ ਇਹ ਵੀ ਬਿਲਕੁਲ ਤਾਜ਼ੀ ਸੂਈ ਆ, ਹਜੇ ਹੁਣੇ ਵੀਰ ਨੇ ਪਸ਼ੂ ਲਿਆਂਦੇ ਹੀ ਆ ਤੇ ਕੋਈ ਰੱਸਾ ਰੁੱਸਾ ਨਹੀਂ ਪਾਇਆ, ਉਸ ਤਰ੍ਹਾਂ ਹੀ ਜਿਸ ਤਰ੍ਹਾਂ ਆਏ ਉਸ ਤਰ੍ਹਾਂ ਹੀ ਵੀਰ ਨੇ ਵੀਡੀਓ ਪਾ ਦੇਣ ਲੱਗਾ ਮਨਜੋਤ ਵੀਰ। ਤੇ ਆਜੋ ਕਰਦੇ ਮਨਜੋਤ ਵੀਰ ਨਾਲ ਗੱਲਬਾਤ। ਮਨਜੋਤ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਬਸ ਵਧੀਆ, ਵਧੀਆ।
ਵਧੀਆ ਮਨਜੋਤ ਚਾਹੀਦਾ, ਹੋਰ ਠੀਕ ਠਾਕ?
ਹਾਂਜੀ।
ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮਨਜੋਤ ਸਿੰਘ, ਪਿੰਡ ਹੈਡਰ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ?
9041796783।
ਅੱਛਾ, ਅੱਜ ਲੈਣ ਤੇ ਨਗੀਨੇ?
ਲੈਣ ਤੇ, ਲੈਣ ਤੇ ਜੀ।
ਅੱਛਾ ਮਨਜੋਤ ਵੀਰ, ਪਹਿਲਾਂ ਵੈੜ ਤੋਂ ਸ਼ੁਰੂ ਕਰੀਏ?
ਜਰਸੀ ਤੋਂ ਕਰ ਲਓ ਸ਼ੁਰੂ।
ਅੱਛਾ, ਤੇ ਮਨਜੋਤ ਵੀਰ, ਕੀ ਹਿਸਾਬ ਕਿਤਾਬ ਹੈ ਜਰਸੀ ਦਾ?
ਸੂਈ ਜੇ।
ਅੱਛਾ।
ਹਾਂਜੀ, 7 ਕਿਲੋ ਥੱਲੇ ਇਹਦੇ ਦੁੱਧ ਜੀ।
7 ਕਿਲੋ?
ਹਾਂਜੀ।
ਠੀਕ ਹੈ ਮੇਰਾ ਵੀਰ, ਤੇ ਕੀ ਬੱਚਾ ਬੁੱਚਾ ਹੈਗਾ ਕੋਈ?
ਬੱਚਾ ਨਹੀਂ ਹੈਗਾ।
ਅੱਛਾ, ਤੇ ਗਾਂ ਬਣੀ ਬੁਣੀ ਆ?
ਟੀਕਾ ਭਰਾਇਆ ਜੋ।
ਅੱਛਾ।
28 ਤਰੀਕ ਨੂੰ ਇਹਨੂੰ 2 ਮਹੀਨੇ ਹੋ ਜਾਣੇ।
ਆ 28 ਨੂੰ 2 ਮਹੀਨੇ ਹੋ ਜਾਣੇ। ਇਹ ਚੈੱਕ ਨਹੀਂ ਨਾ ਹੋਈ?
ਚੈੱਕ ਨਹੀਂ ਹੋਈ।
ਲਓ ਵੀਰ ਜੀ, ਇਹ ਚੈੱਕ ਪਾਸ ਨਹੀਂ ਜੀ ਹੋਈ ਤੇ 28 ਤਰੀਕ ਨੂੰ ਮਨਜੋਤ ਵੀਰ ਕਹਿੰਦਾ ਵੀ 2 ਮਹੀਨੇ ਹੋ ਜਾਣੇ ਆ। ਤੇ ਇਹ ਵੀਰ ਠੰਡੀ ਆ?
ਠੰਡੀ ਠੰਡੀ।
ਲਓ ਵੀਰ ਜੀ, ਠੰਡੀ ਸੀਲ ਜੇ ਤੇ ਪਿੱਦੂ ਵੀਰ ਖੋਲ ਕੇ ਵਿਖਾਇਓ। ਤੁਹਾਨੂੰ ਵਿਖਾਉਂਦੇ ਆ ਖੋਲ ਕੇ ਤੇ ਬਹੁਤ ਹੀ ਪਿਆਰੀ ਜਰਸੀ।
ਬੜੀ ਆ।
ਸੀਲ ਆ, ਪੰਜਾਬ ਵਾਲੀ ਜਰਸੀ ਆ। ਵੇਖੋ, ਮੂੰਹ ਵੇਖੋ ਇਹਦਾ, ਮੋਟੀ ਅੱਖ ਤੇ ਥਣ ਭਾਂਡਾ ਵੇਖੋ ਕਿੰਨਾ ਵੈੜ ਜਿਹੜਾ ਸੱਜਰ ਹੁੰਦੀ ਥੱਲੇ।
ਸੀਲ ਬੜੀ।
ਅੱਛਾ, ਮੋੜ ਲਾ ਪਿੱਦੂ ਵੀਰ। ਬਹਿ ਵਾਲਾ, ਮਨਜੋਤ ਸਿੰਘ। ਵੇਖੋ, ਪੂਰੀ ਠੰਡੀ ਸੀਲ ਜੀ। ਚਲੋ ਠੀਕ ਹੈ ਵੀਰ ਜੀ। ਥਣਾਂ ਦਾ ਸਾਈਜ਼ ਤੇ ਗੈਪ ਵੀ ਬਹੁਤ ਹੀ ਵਧੀਆ। ਤੇ ਮਨਜੋਤ ਵੀਰ, ਜੇ ਇਹਦੇ ਮੁੱਲ ਦੀ ਗੱਲ ਕਰੀਏ ਤੇ?
ਮੁੱਲ ਇਹਦਾ 25,000।
25,000?
ਹਾਂਜੀ।
ਜਾਇਜ਼?
ਜਾਇਜ਼।
ਹਾਂ ਨਾ ਹੀ। ਹਾਂ ਨਾ ਹੀ।
ਹਾਂ ਨਾ 23,000।
ਨਹੀਂ, 1000 ਛੱਡ ਦਈਏ।
ਚਲੋ ਦੇ
ਲਓ ਵੀਰ ਜੀ, 22,000 ਦੀ ਹੋ ਗਈ ਜੇ।
ਫਿਰ ਤੇ ਆ 32,000 ਦੀ।
ਫਿਰ ਤੇ ਵੀਰ 40 ਦੀ ਵੀ ਹੈਗੀ।
ਨਹੀਂ, 32।
ਤੇ ਮਨਜੋਤ ਵੀਰ, ਆ ਝੋਟੀ ਥੱਲੇ ਕਿੰਨਾ ਦੁੱਧ ਜੇ?
ਇਹ ਥੱਲੇ 10 ਕਿਲੋ।
10 ਕਿਲੋ ਬੋਲਾ ਹੀ?
ਬੋਲਾ ਹੀ।
ਲਓ ਵੀਰ ਜੀ, ਆ ਇਹਦਾ ਕੱਟਾ ਜੇ, ਬਿਲਕੁਲ ਤਾਜੀ ਸੂਈ ਜੇ। ਤੇ ਮਨਜੋਤ ਵੀਰ, ਦੂਜਾ ਵਿਖਾਓ ਹਾਂ ਖੋਲ ਕੇ। ਤੇ ਵੀਰ ਖੋਲ ਕੇ ਵਿਖਾ। ਅੱਛਾ, ਤੇ ਕਿੰਨਾ ਕੁ ਦੁੱਧ ਚਵਾਈ ਜਾਊ ਝੋਟੀ?
14-15 ਕਿਲੋ ਚਵਾਊਗੀ।
ਗਰੰਟੀ ਨਾ?
ਗਰੰਟੀ ਨਾਲ।
ਲਓ ਵੀਰ ਜੀ, ਵੀਰ ਕਹਿੰਦਾ 14-15 ਕਿਲੋ ਚਵਾਈ ਜਾਊਗੀ। ਬਾਕੀ ਥਣ ਭਾਂਡਾ ਇਹਦਾ ਵੀ ਬਹੁਤ ਜ਼ਿਆਦਾ ਏ। ਵੇਖੋ, ਥਣ ਭਾਂਡੇ ਦੀ ਬਹੁਤ ਹੀ ਸਾਫ਼ ਆ, ਹਿਸਾਬ ਨਾਲ ਵਲੈਤਣ ਗਾਂ ਹੀ ਆ। ਤੇ ਕੱਦ ਵਜਨ ਵੀ ਬਹੁਤ ਹੀ ਜ਼ਿਆਦਾ ਜੇ। ਤੇ ਹਜੇ ਜਿਸ ਤਰ੍ਹਾਂ ਹੀ ਪਸ਼ੂ ਆਏ, ਉਸ ਤਰ੍ਹਾਂ ਹੀ ਵੀਰ ਨੇ ਕੋਈ ਰੱਸਾ ਨਹੀਂ ਪਾਇਆ, ਕੋਈ ਕੁਛ ਨਹੀਂ। ਐਂ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਹੀ ਵਧੀਆ ਤੇ ਸਾਫ਼ ਸੁਥਰੀ ਆ।
ਚਵਾਈ।
ਅੱਛਾ, ਲਓ ਮਨਜੋਤ ਵੀਰ ਦਾ ਚਵਾਈ ਬਹੁਤ ਹੀ ਜ਼ਿਆਦੀ ਆ ਤੇ ਚੌਥਾ ਦਿਨ ਜੀ ਅੱਜ ਸੂਈ ਨੂੰ। ਤੇ ਬਾਕੀ ਰੇਟ ਵੀਰ ਨੂੰ ਪੁੱਛਦੇ ਆ ਕਿ ਮਨਜੋਤ ਵੀਰ ਕੀ ਕਰਦਾ ਰੇਟ। ਮਨਜੋਤ ਵੀਰ, ਕੀ ਰੇਟ ਇਹਦਾ?
90,000।
ਲਾਸਟ ਹੀ ਕਰਦੇ ਬਸ।
85,000 ਦੀ ਆ।
ਨਹੀਂ, ਜਾਇਜ਼ ਕਰੀਏ ਹੋਰ।
ਦੀਵਾਲੀ ਆਫਰਾਂ ਏ।
ਦੀਵਾਲੀ ਆਫਰ ਹੈ।
ਹਾਂ, ਅੱਜ ਐਤਵਾਰ ਆ, ਨਾਲੇ ਸੰਡੇ ਆ।
83,000 ਦੀ ਦੇ ਦਈਏ।
ਕਿੰਨੇ ਦੀ?
83 ਦੀ ਕਿ ਚਲੋ ਦੇ ਦਾਂਗੇ।
ਹਜ਼ਾਰ ਹੋਰ ਛੱਡ ਦਈਏ। ਲਓ ਵੀਰ ਜੀ, 82,000 ਦੀ ਝੋਟੀ ਜੇ, 10 ਕਿਲੋ ਹੀ ਬੋਲਾ ਜੇ ਝੋਟੀ ਦੇ ਥੱਲੇ। ਤੇ ਆਹ ਕਿੱਥੋਂ ਪੀਸ ਲੈਣ ਤਾ ਈ ਭੋਡਾ?
ਭੋਡੀ।
ਲਓ ਵੀਰ ਜੀ, ਤੇ ਇਹਦੇ ਥੱਲੇ ਮਨਜੋਤ ਵੀਰ ਕਿੰਨਾ ਦੁੱਧ ਆ?
ਇਹਦੇ ਥੱਲੇ ਹੈਗਾ 9, 10।
10 ਕਿਲੋ ਦੁੱਧ ਜੇ ਤੇ ਤਾਜੀ ਪੰਜਵੇਂ ਚੌਥੇ ਦਿਨ ਦੀ ਸੂਈ ਜੇ ਤੇ ਇਹਦੇ ਮਗਰ ਵੀ ਕੱਟਾ ਜੇ। ਤੇ ਪਿੰਦੂ ਵੀਰ, ਖੋਲ ਕੇ ਵਿਖਾ ਇਹ ਵੀ। ਵੇਖੋ ਵੀਰ ਜੀ, ਭੋਡੀ ਜੇ। ਥਣਾਂ ਦਾ ਸਾਈਜ਼ ਤੇ ਗੈਪ ਵੀ ਇਹਦਾ ਵੀ ਚੰਗਾ, ਥਣ ਭਾਂਡਾ ਬਹੁਤ ਸਾਫ਼ ਹੈ ਇਹਦਾ ਵੀ। ਮੋੜ ਲਓ। ਇਹ ਵੀ ਦੁੱਧ ਵਾਲੀ ਹੈ ਝੋਟੀ। ਮਨਜੋਤ ਵੀਰ, ਚਵਾਈ ਜਾਊ 12 ਕਿਲੋ ਕਿ ਨਹੀਂ?
ਚਵਾਈ ਜਾਊ।
ਇਹ ਚਵਾਈ ਜਾਊਗੀ?
ਹਾਂਜੀ।
ਠੀਕ ਹੈ, ਹੁਣ 10 ਕਿਲੋ ਹੈਗਾ ਨਾ?
ਹੈਗਾ ਜੀ।
ਲਓ ਵੀਰ ਜੀ, 10 ਕਿਲੋ ਹੈਗਾ ਜੀ। ਤੇ ਮਨਜੋਤ ਵੀਰ, ਮੁੱਲ ਇਹਦਾ?
ਮੁੱਲ ਇਹਦਾ 82,000 ਜੀ।
82? ਹਾਂ ਨਾ ਕਰ ਦੋ।
ਹਾਂ ਨਾ, 79,000 ਦੇ ਦਈਏ।
ਨਹੀਂ, ਹੋਰ ਕਰ ਦੇ ਮੇਰਾ ਵੀਰ।
78 ਦੀ ਦੇ ਦਾਂਗੇ।
78 ਦੀ?
ਹਾਂਜੀ।
ਨਹੀਂ, ਜਾਇਜ਼ ਕਰੀਏ।
ਕਰ ਦੋ ਆ।
ਮਨਜੋਤ ਵੀਰ, ਹਾਂ ਨਾ।
ਆਓ ਵੀਰ, ਕਰ ਦੇ ਲਾ, ਕਰ ਦੇ।
ਪਿੰਦੂ ਵੀਰ, ਤੈਨੂੰ ਕਹਿ ਤਾ ਨੇ, ਕਿੰਨੇ ਦੀ?
75 ਦੀ।
ਲਓ ਵੀਰ ਜੀ, 75,000 ਦੀ ਭੋਡੀ ਝੋਟੀ ਤੇ ਥਣਾਂ ਦਾ ਥਣ ਵੇਖੋ ਤੇ ਹਵਾਨਾ ਵੇਖੋ ਝੋਟੀ ਦੇ ਥੱਲੇ। ਬਿੰਦੀਆਂ ਵਾਲਾ ਹਵਾਨਾ ਜੇ, ਪੂਰੀ ਸਾਫ ਸੁਥਰੀ ਝੋਟੀ ਜੇ। ਤੇ ਹੋਰ ਮਨਜੋਤ ਵੀਰ, ਕੁਝ ਕਹਿਣਾ ਚਾਹੁੰਦਾ?
ਹੋਰ ਬਸ ਉਹ ਜਿਹੜਾ ਤਸੱਲੀ ਕਰਕੇ ਖੜੋ ਤੇ ਚੈੱਕ ਕਰਕੇ ਖੜੋ।
ਲਓ ਵੀਰ ਜੀ।
ਹਾਂਜੀ, ਪੈਸੇ ਵੀਰ ਸਾਰੇ ਪੂਰੇ ਪਾ ਦਿਆ ਕਰੋ, ਤੁਹਾਡੇ ਘਰ ਪਹੁੰਚਾਉਣ ਦੀ ਗਾਰੰਟੀ ਸਾਡੀ।
ਠੀਕ ਹੈ ਮਨਜੋਤ ਵੀਰ, ਬਹੁਤ ਮਿਹਰਬਾਨੀ। ਲਓ ਜੀ ਵੀਰ ਜੀ, ਤਿੰਨੇ ਹੀ ਪਸ਼ੂ, ਤਿੰਨੇ ਹੀ ਬਹੁਤ ਚੰਗੇ ਜੇ। ਤੇ ਮੇਰਾ ਵੀਰ ਕੋਈ ਬੇਸ਼ੱਕ ਇੱਥੇ ਆਣ ਕੇ ਤਸੱਲੀ ਕਰਕੇ ਤੇ ਫਿਰ ਖੜੋ। ਤੇ ਬਾਕੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ।